ਦੋਸਤੋ, ਸਤਿ ਸ੍ਰੀ ਅਕਾਲ। ਪੰਜਾਬ ਦੇ ਵਿੱਚ ਹੜ੍ਹਾਂ ਦੇ ਬੜੇ ਮਾਰੂ ਹਾਲਾਤ ਬਣੇ ਹੋਏ ਆ ਮਿੱਤਰੋ। ਸਤਲੁਜ ਤੇ ਬਿਆਸ ਨੇ ਇੱਕ ਤਰ੍ਹਾਂ ਨਾਲ ਤਬਾਹੀ ਮਚਾਈ ਹੋਈ ਹੈ। ਜਿਵੇਂ 2023 ਦੇ ਵਿੱਚ ਤਬਾਹੀ ਮਚਾਈ ਸੀ ਬਹੁਤ ਸਾਰੇ ਇਲਾਕਿਆਂ 'ਚ, ਖਾਸ ਕਰਕੇ ਮਾਝੇ ਦੇ ਵਿੱਚ, ਸੁਲਤਾਨਪੁਰ ਲੋਧੀ, ਮੁੰਡਾ ਪਿੰਡ, ਤਰਨ ਤਾਰਨ ਦਾ ਏਰੀਆ, ਫਿਰੋਜ਼ਪੁਰ ਦਾ ਏਰੀਆ, ਜੀਰੇ ਦੇ ਪਿੰਡ, ਬਹੁਤ ਸਾਰੇ, ਮਤਲਬ ਬਿਆਸ ਤੱਕ। ਤਾਂ ਹੁਣ ਵੀ ਹਾਲਾਤ ਮਾੜੇ ਹੈ। ਅੱਜ 19 ਅਗਸਤ ਹੈ ਮਿੱਤਰੋ, ਤੇ ਸ਼ਾਮ ਨੂੰ ਤਕਰੀਬਨ 6 ਕੁ ਵਜੇ, ਹਾਂ, ਜਿਹੜੀ ਅਪਡੇਟ ਆਈ ਹੈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਭਾਖੜਾ ਆਪਣਾ ਦਰਿਆ ਤੋਂ ਕਹਿ ਲਓ, ਭਾਖੜਾ ਬੰਨ੍ਹ ਤੋਂ ਕਹਿ ਲਓ, 45,000 ਕਿਊਸਕ ਪਾਣੀ ਹੋਰ ਛੱਡਤਾ। ਪਹਿਲਾਂ ਪੌਂਗ ਡੈਮ ਦੇ ਸਾਰੇ ਗੇਟ ਖੋਲ੍ਹਤੇ ਸੀ। ਜਿਹੜੀ ਆਪਣਾ ਜਾ ਕੇ ਸੁਖਨਾ ਝੀਲ ਤੇ ਆਪਾਂ ਘੁੰਮਦੇ ਆਂ, ਉਹਦੇ ਅਗਲਿਆਂ ਨੇ ਗੇਟ ਖੋਲ੍ਹਤੇ ਬਈ, ਤੇ ਉਹ ਪਾਣੀ ਮਾਨਸਾ ਤੱਕ ਪਹੁੰਚ ਗਿਆ ਮਿੱਤਰੋ, ਜਿੱਥੇ ਪਿਛਲੇ ਸਾਲ 2023 ਦੇ ਵਿੱਚ ਮਾਨਸਾ ਕੋਲੇ ਚਾਂਦਪੁਰਾ ਬੰਨ੍ਹ ਤੇ ਕਿੰਨੇ ਹਾਲਾਤ ਉਹਨੇ ਮਾੜੇ ਕਰਤੇ ਸੀ, ਜਿਹਨੂੰ ਆਪਾਂ ਨਾਲੀ ਕਹਿ ਦਿੰਦੇ ਹਾਂ। ਤਾਂ ਉਸੇ ਤਰ੍ਹਾਂ 45,000 ਭਾਖੜਾ ਡੈਮ ਤੋਂ 45,000 ਕਿਊਸਕ ਪਾਣੀ ਛੱਡਤਾ। ਰੋਪੜ ਦੇ ਡੀਸੀ ਸਾਹਿਬ ਨੇ ਅਫੀਸ਼ੀਅਲੀ ਕਿਹਾ ਕਿ 23,000 ਕਿਊਸਕ ਪਾਣੀ ਤਾਂ ਨਹਿਰਾਂ 'ਚ ਜਾਵੇਗਾ ਤੇ 22,000 ਕਿਊਸਕ ਪਾਣੀ ਤੁਸੀਂ ਝੱਲਣਾ ਹੈ। ਪਰ ਮਿੱਤਰੋ, ਗੱਲ ਇੰਨੀ ਹੈ ਕਿ ਯਾਰ, ਜੇਕਰ ਪਹਿਲਾਂ ਹੀ ਇੱਥੇ ਵਗ ਰਹੀਆਂ ਨਹਿਰਾਂ ਇੱਥੇ, ਠੀਕ ਹੈ, ਤਾਂ ਉਹਦੇ 'ਚ 23,000 ਕਿਊਸਕ ਪਾਣੀ ਕਿਵੇਂ ਜਾਊਗਾ? ਇੱਥੇ ਚਲੀਆਂ ਜਾਣਗੀਆਂ। ਉਹ ਨਹਿਰਾਂ ਦੇ ਟੁੱਟਣ ਦਾ ਖਤਰਾ ਹੈ। 23,000 ਕਿਊਸਕ ਜੇ ਨਹਿਰਾਂ 'ਚੋਂ ਘਟਾਉਣਗੇ ਤੇ ਫੇਰ ਉਹਨਾਂ ਛੱਡਣਗੇ, ਜਿਹੜਾ ਘਟੂਗਾ ਉਹ ਕਿੱਧਰ ਜਾਊਗਾ? ਪਾਕਿਸਤਾਨ ਦੇ ਬਹੁਤ ਸਾਰੇ ਏਰੀਏ ਨੂੰ ਜਿਹੜਾ ਹਰੀਕੇ ਪੱਤਣ ਤੋਂ ਸੱਜੇ ਹੱਥ ਪਾਣੀ ਜਾਂਦਾ ਹੈ, ਉਹਨੇ ਮਿੱਤਰੋ ਉਜਾੜਤਾ। ਦੁਕਾਨਾਂ, ਬਾਜ਼ਾਰ, ਬਹੁਤ ਸਾਰੀਆਂ ਤੁਸੀਂ ਵੀਡੀਓ ਵੇਖੀਆਂ ਹੋਣੀਆਂ, ਕੱਪੜੇ ਵਾਲੀਆਂ ਦੁਕਾਨਾਂ ਦੇ ਵਿੱਚ ਯਾਰ 4-4 ਫੁੱਟ ਪਾਣੀ ਖੜ੍ਹ ਗਿਆ ਹੈਂ। ਤੇ ਜਿਹੜੇ ਕੱਪੜੇ ਦੇ ਚਾਰ ਚੁਫੇਰੇ ਰੈਕ ਲੱਗੇ ਹੁੰਦੇ ਆ, ਤਹਿਆਂ ਲੱਗੀਆਂ ਹੁੰਦੀਆਂ, ਜਿਹੜੀਆਂ ਉਹ ਵਿਖਾਉਂਦੇ ਆ ਗਾਹਕਾਂ ਨੂੰ, ਉਹ ਸਾਰੀਆਂ ਤਬਾਹ ਹੋ ਗਈਆਂ ਮਿੱਤਰੋ। ਤਾਂ ਹੁਣ ਗੱਲ ਇੰਨੀ ਹੈ ਭਰਾਵੋ, ਇਹ ਮੈਨ ਮੇਡ ਹੜ੍ਹ ਹੈ, ਕੁਦਰਤੀ ਨਹੀਂ। ਪੋਲੀਟੀਸ਼ਨ ਇੰਨਾ ਹੀ ਕਹਿ ਕੇ ਨਿਕਲ ਜਾਂਦੇ ਆ ਕਿ ਇਹ ਤਾਂ ਜੀ ਕੁਦਰਤੀ ਕਰੋਪੀ ਹੈ। ਉਹ ਕੁਦਰਤੀ ਕਰੋਪੀ ਤਾਂ ਹੈ, ਬਹੁਤ ਸਾਰੇ ਭਰਾ ਪੋਸਟਾਂ ਪਾ ਰਹੇ ਆ ਕਿ ਜੇਕਰ ਜਿਹੜੀ ਭਾਰਤਮਾਲਾ ਰੋਡ ਆ, ਉਹ 20 ਤੋਂ 25, 30 ਫੁੱਟ ਉੱਚੀ ਬਣ ਸਕਦੀ ਹੈ, ਤਾਂ ਯਾਰ ਜਿਹੜੇ ਬੰਨ੍ਹ ਹੈ ਉਹ ਨਹੀਂ ਬਣ ਸਕਦੇ? ਵਿੱਚੋਂ ਹੀ ਮਿੱਟੀ ਲਿਆਉਣੀ ਹੈ ਦਰਿਆ ਤੋਂ, ਕੋਈ ਦੂਰੋਂ ਚੱਕ ਕੇ ਲਿਆ ਕੇ ਮਿੱਟੀ ਨਹੀਂ ਪਾਉਣੀ, ਖਰਚਾ ਪੈਣਾ ਜਿਹੜਾ। ਉਹ ਅੱਛੀ ਤਰ੍ਹਾਂ ਨਾਲ ਬੰਨ੍ਹ ਚੌੜੇ ਬਣ ਕੇ, ਉੱਤੇ ਸੜਕਾਂ ਬਣ ਕੇ, ਉੱਤੇ ਰੋਡ ਬਣ ਜੇ, ਕਨੈਕਟੀਵਿਟੀ ਬਣ ਜੇ, ਨਾਲ ਅੱਛੇ ਦਰਖਤ ਲੱਗ ਜਾਣ। ਬਹੁਤ ਸਾਰੇ ਵਾਤਾਵਰਨ ਪ੍ਰੇਮੀ ਲਾ ਦੇਣਗੇ ਦਰਖਤ ਤਾਂ, ਸੀਚੇਵਾਲ ਵਰਗੇ, ਹੋਰ ਖਾਲਸਾ ਏਡ, ਬਾਬਾ ਗੁਰਮੁਖ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹ ਹੁਣ ਬੰਨ੍ਹ ਲਾਉਣ, ਬੰਨ੍ਹਾਂ ਨੂੰ ਤਕੜੇ ਕਰਨ ਫੇਰ ਲੱਗੇ ਪਏ ਐ। ਪ੍ਰਸ਼ਾਸਨ, ਪੋਲੀਟੀਸ਼ਨ ਕੱਲਾ ਗੇੜਾ ਮਾਰ ਕੇ ਤੇ ਵੀਡੀਓ ਬਣਾਉਣ ਤੱਕ ਮਤਲਬ ਹੈ, ਅੱਗੇ ਦਾ ਕੁਝ ਨਹੀਂ। ਪਰ ਮਿੱਤਰੋ, ਗੱਲ ਸੁਣ ਲਓ, ਜਿਹੜੇ ਲੋਕਾਂ ਕੋਲ ਕੱਲ੍ਹ ਤੱਕ ਘਰ ਵਸਦਾ ਸੀ, ਪਸ਼ੂ ਸੀ, ਟਰੈਕਟਰ ਖੜ੍ਹੇ ਸੀ, ਖਾਣ ਵਾਸਤੇ ਦਾਣੇ ਸੀ, ਬੱਚੇ ਸਕੂਲ ਜਾਂਦੇ ਸੀ, ਸੋਚ ਕੇ ਦੇਖਿਓ ਮੇਰੇ ਭਰਾ, ਵੀਡੀਓ ਸ਼ੇਅਰ ਕਰਿਓ। ਆਪਾਂ ਆਪਦੇ ਘਰ 'ਚ ਵਸਦੇ ਰਸਦੇ ਆਂ, ਏਸੀਆਂ 'ਚ ਪੈਂਦੇ ਆਂ, ਕੂਲਰ ਛੱਡ ਕੇ ਪੈਂਦੇ ਆਂ, ਵੱਖੋ ਵੱਖਰੀਆਂ ਸਬਜ਼ੀਆਂ ਬਣਾਉਣੇ ਆਂ, ਕੋਈ ਦਵਾਈ ਦੀ ਲੋੜ ਹੈ ਦਵਾਈ ਲੈ ਕੇ ਆਉਣੇ ਆਂ। ਪਰ ਮਿੱਤਰੋ, ਪਸ਼ੂ ਡੰਗਰ ਲਾਪਤਾ, ਬਹੁਤ ਸਾਰੀਆਂ ਮਰੀਆਂ ਮੱਝਾਂ ਤਰੀਆਂ ਜਾ ਰਹੀਆਂ। ਜਿਹੜਾ ਦੁੱਧ ਵਾਦ ਪਾ ਕੇ ਬੰਦਾ ਆਪਦਾ ਘਰ ਚਲਾਉਂਦਾ ਸੀ, ਸਕੂਲਾਂ ਦੀਆਂ ਫੀਸਾਂ ਭਰਦਾ ਸੀ, ਬੱਚਿਆਂ ਦਾ ਗੁਜ਼ਾਰਾ ਕਰਦਾ ਸੀ, ਉਹ ਗਿਆ। ਟਰੈਕਟਰ ਲੈ ਕੇ, ਖਾਣ ਜੋਗਰੇ ਦਾਣੇ ਲੈ ਕੇ, ਕੋਈ ਦੋ ਚਾਰ ਪੰਜ ਗੱਟੇ ਲੈ ਕੇ, ਟਰਾਲੀ ਲੈ ਕੇ, ਵਿੱਚ ਬੱਚੇ ਬਿਠਾ ਕੇ ਯਾਰੋ, ਪਰਿਵਾਰ ਬਿਠਾ ਕੇ ਬੰਦਾ ਤੁਰ ਗਿਆ ਤੇ ਪਿੱਛੋਂ ਘਰ ਰੁੜ੍ਹ ਗਿਆ। ਹੁਣ ਫਸਲ ਤੇ ਆਸ ਹੁੰਦੀ ਹੈ। ਫਸਲਾਂ 'ਚ 2023 'ਚ ਆਪਾਂ ਦੇਖਿਆ 8-8, 9-9 ਫੁੱਟ ਮਿੱਤਰੋ ਰੇਤਾ ਆ ਕੇ ਜਮ੍ਹਾਂ ਹੋ ਗਿਆ ਸੀ, ਬਰੇਤੀ। ਹੁਣ ਬਰੇਤੀ ਨੂੰ ਚੱਕਣ ਵਾਸਤੇ ਡੀਜ਼ਲ ਚਾਹੀਦਾ ਤੇ ਡੀਜ਼ਲ ਪੈਸਿਆਂ ਨਾਲ ਆਊਗਾ ਤੇ ਪੈਸੇ ਕਿੱਥੋਂ ਆਉਣਗੇ? ਬਿਲਕੁਲ ਵਸਦੇ ਰਸਦੇ ਪੰਜਾਬ ਨੂੰ ਇਸ ਮੈਨ ਮੇਡ ਹੜ੍ਹਾਂ ਨੇ ਮਿੱਤਰੋ ਉਜਾੜਤਾ। ਤੇ ਮੇਰੇ ਭਰਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ ਤੇ ਬਹੁਤ ਸਾਰੇ ਪਿੰਡਾਂ ਦੇ ਭਰਾ, ਉਹਨਾਂ ਦੇ ਅੱਗੇ ਸਿਰ ਝੁਕਦਾ ਹੈ। ਪਸ਼ੂਆਂ ਵਾਸਤੇ ਅਚਾਰ ਲੈ ਕੇ, ਤੂੜੀ ਲੈ ਕੇ, ਪਾਣੀ ਦੀ ਸੇਵਾ, ਦਵਾਈ ਦੀ ਸੇਵਾ, ਲੰਗਰਾਂ ਦੀ ਸੇਵਾ, ਆਟੇ ਦੀ ਸੇਵਾ, ਕਣਕ ਦੀ ਸੇਵਾ ਕਰ ਰਹੇ ਹੈ। ਤਾਂ ਪੰਜਾਬੀਓ, ਕਿਸੇ ਦੂਜੀ ਸਟੇਟ 'ਚ ਜਾਣ ਦੀ ਲੋੜ ਨਹੀਂ, ਆਪਦੇ ਭਰਾਵਾਂ ਦੀ ਬਾਂਹ ਫੜ ਲਓ ਤੇ ਹੁਣ ਸਿੱਟਿਓ ਵੀ ਨਾ, ਕਿਉਂਕਿ ਇੱਕ ਮਹੀਨੇ ਤੱਕ ਪਾਣੀ ਨੇ ਉੱਤਰ ਜਾਣਾ ਹੈ। ਤਾਂ ਫੇਰ ਆਉਣ ਵਾਲੇ ਆਹ 8, 10, 15 ਦਿਨ ਨਾ, ਜਿਵੇਂ ਪਾਣੀ ਉੱਤੋਂ ਛੱਡਿਆ ਜਾ ਰਿਹਾ ਹੈ ਤੇ ਪਿੱਛੇ ਸਪੀਤੀ ਵੈਲੀ 'ਚ ਤੇ ਪਿੱਛੇ ਬਹੁਤ ਮਾੜਾ ਹਾਲ ਹੈ, ਬੱਦਲ ਫਟ ਰਹੇ ਹੈ, ਮੀਂਹ ਬਹੁਤ ਪੈ ਰਿਹਾ। ਪਿੱਛੋਂ ਜਿਹੜੇ ਨਾਲੇ ਆ ਨਾ, ਸਤਲੁਜ ਜਿੱਥੋਂ ਚੱਲਦਾ, ਉੱਥੋਂ ਦੇ ਹਾਲਾਤ ਵੇਖਿਓ ਤੁਸੀਂ। ਤਾਂ ਅਜੇ ਤੱਕ ਸੰਜਮ ਵਰਤਣ ਦੀ ਲੋੜ ਹੈ। ਜੇਕਰ ਤੁਸੀਂ ਨਗਰਾਂ ਦੇ ਵਿੱਚੋਂ ਪੈਸੇ ਇਕੱਠੇ ਕਰ ਰਹੇ ਹੋ, ਦਾਣਾ ਪਾਣੀ ਇਕੱਠਾ ਕਰ ਰਹੇ ਹੋ, ਤੂੜੀ ਚਾਰੇ ਦੀ ਤੇ ਪਾਣੀ ਦੀ ਅਜੇ ਤੱਕ ਲੋੜ ਆ ਉੱਥੇ।
ਲੰਗਰ ਚੱਲ ਰਹੇ ਹੈ। ਬਹੁਤ ਸਾਰੇ ਸੱਜਣਾਂ ਨਾਲ ਕੰਟੈਕਟ ਕੀਤਾ, ਉਹਨਾਂ ਨਾਲ ਵੀਡੀਓ ਜ਼ਰੀਏ ਵੀ ਗੱਲ ਕਰੀ, ਫੋਨ ਲਾਈਨ ਤੇ ਵੀ ਗੱਲਾਂ ਕਰੀਆਂ, ਤਾਂ ਉੱਥੇ ਚਾਰੇ ਦੀ ਲੋੜ ਹੈ, ਤੂੜੀ ਦੀ ਲੋੜ ਹੈ ਪਸ਼ੂਆਂ ਵਾਸਤੇ। ਅਚਾਰ ਲੈ ਜਾਓ ਪਸ਼ੂਆਂ ਵਾਸਤੇ, ਬਹੁਤ ਵਧੀਆ ਹੈ। ਲੰਗਰ ਚੱਲ ਰਹੇ ਹੈ, ਪਾਣੀ ਦੀ ਸੇਵਾ ਦੀ ਲੋੜ ਹੈ। ਪਰ 1-1.5 ਮਹੀਨੇ ਨੂੰ ਜਿਹੜੀ ਰੇਤ ਜੰਮ ਗਈ, ਉਹ ਜ਼ਮੀਨਾਂ ਨੂੰ ਬਣਾਉਣ 'ਚ ਤੁਹਾਡਾ ਜਿਹੜਾ ਦਸਵੰਧ ਹੈ, ਉਹਨੇ ਕੰਮ ਆਉਣਾ ਪੰਜਾਬੀਓ। ਤਾਂ ਮੇਰੇ ਭਰਾ, ਪੰਜਾਬੀ ਹਮੇਸ਼ਾ ਹੀ ਵੱਡੇ ਦਿਲ ਵਾਲੇ ਜਾਣੇ ਜਾਂਦੇ ਹੈ। ਕਿਸੇ ਪੋਲੀਟੀਸ਼ਨ ਤੋਂ, ਕਿਸੇ ਸਿਆਸੀ ਬੰਦੇ ਤੋਂ, ਕਿਸੇ ਸਰਕਾਰ ਪ੍ਰਸ਼ਾਸਨ ਤੋਂ ਕੋਈ ਆਸ ਨਾ ਛੱਡ ਕੇ ਆਪਦੇ ਭਰਾਵਾਂ ਦੀ ਬਾਂਹ ਫੜਨੀ ਸਿੱਖੋ। ਬਹੁਤ ਧੰਨਵਾਦ, ਸ਼ੇਅਰ ਕਰਿਓ ਮੇਰੇ ਭਰਾ। ਸਤਿ ਸ਼੍ਰੀ ਅਕਾਲ।